ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਤੇ ਮੈਨੀਟੋਬਾ ਨੇ ਪੀਐਨਪੀ ਉਮੀਦਵਾਰਾਂ ਨੂੰ ਸੱਦਾ ਭੇਜਿਆ। ਬ੍ਰਿਟਿਸ਼ ਕੋਲੰਬੀਆ ਤੇ ਮੈਨੀਟੋਬਾ ਆਪੋ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਪੀਐਨਪੀ ਰਾਹੀਂ ਉਮੀਦਵਾਰਾਂ ਨੂੰ ਸੱਦਾ ਭੇਜ ਰਹੀ ਹੈ ਤੇ ਪੀਐਨਪੀ ਇਮੀਗ੍ਰੇਸ਼ਨ ਲਈ ਉਮੀਦਵਾਰਾਂ ਦੀ ਯੋਗਤਾ ਨੂੰ ਦਰਜਾ ਦੇਣ ਲਈ ਵੱਖੋ ਵੱਖਰੇ ਸਕੋਰਿੰਗ ਪ੍ਰਣਾਲੀ ਦੀ ਵਰਤੋਂ ਕਰਦੇ ਨੇ। ਇਹਨਾਂ ਸਕੋਰਾਂ ਦੀ ਤੁਲਨਾ ਪੀਐਨਪੀ ਵਿੱਚ ਨਹੀਂ ਕੀਤੀ ਜਾਣੀ ਚਾਹੀਦੀ। ਬ੍ਰਿਟਿਸ਼ ਕੋਲੰਬੀਆ ਵੀਹ ਨਵੰਬਰ ਨੂੰ B C P N P express entry B C E E B C ਵਿਕਲਪ ਸਮੇਤ ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਦੁਆਰਾ ਸ਼੍ਰੇਣੀ ਆਧਾਰਿਤ ਡਰਾ ਨੂੰ ਆਯੋਜਿਤ ਕੀਤਾ ਗਿਆ। ਟੀਚੇ ਵਾਲੇ ਉਦਯੋਗ ਅਤੇ ਪੇਸ਼ਿਆਂ ਤੇ ਨਿਰਭਰ ਕਰਦਿਆਂ ਕੱਟ ਆਫ ਸਕੋਰਾਂ ਦੇ ਨਾਲ ਅਪਲਾਈ ਕਰਨ ਲਈ ਸੋਲਾਂ ਤੋਂ ਘੱਟ ਸੱਦੇ ਜਾਰੀ ਕੀਤੇ ਗਏ ਨੇ ਤੇ ਡਰਾ ਦੀ ਕਿਸਮ ਬਾਲ ਸੰਭਾਲ, ਘੱਟੋ ਘੱਟ ਸਕੋਰ ਇੱਕ ਸੌ ਦੋ ਤੇ ਸੱਦਿਆਂ ਦੀ ਗਿਣਤੀ ਤਿੰਨ, ਉਸਾਰੀ ਦੇ ਵਿੱਚ ਇੱਕ ਸੌ ਸੱਤ ਦੇ ਸਕੋਰ ਨਾਲ ਚਾਰ ਸੱਦੇ, ਸਿਹਤ ਸੰਭਾਲ ਲਈ ਇੱਕ ਸੌ ਸੋਲਾਂ ਦੇ ਸਕੋਰ ਨਾਲ ਚਾਰ ਸੱਦੇ, ਤਕਨੀਕੀ ਦੇ ਵਿੱਚ ਇੱਕ ਸੌ ਇਕਤਾਲੀ ਦੇ ਨਾਲ ਚਾਰ ਸੱਦੇ ਅਤੇ ਵੈਟਰਨਰੀ ਦੇਖਭਾਲ ਦੇ ਵਿੱਚ ਅੱਸੀ ਦੇ ਸਕੋਰ ਨਾਲ ਪੰਜ ਸੱਦੇ ਭੇਜੇ ਗਏ। ਉਮੀਦਵਾਰ ਐਕਸਪ੍ਰੈਸ ਐਂਟਰੀ B C ਦੇ ਵਿਕਲਪ ਦੀ ਵਰਤੋਂ ਕਰਦੇ ਹੋਏ ਸਿੱਧੇ ਆਧਾਰ ਤੇ P N P ਦੇ ਅਧੀਨ B C P N P ਅਰਜ਼ੀ ਦੇ ਸਕਦੇ ਨੇ। ਆਪਣੀ P N P application ਨੂੰ ਉਹਨਾਂ ਦੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨਾਲ ਲਾਕ ਵੀ ਕਰ ਸਕਦੇ ਨੇ। E E B C stream ਯੋਗ ਬਿਨੈਕਾਰਾਂ ਨੂੰ ਉਹਨਾਂ ਦੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ B C P N P ਅਰਜ਼ੀਆਂ ਤੇ ਜੇਕਰ ਨਾਮਜ਼ਦ ਕੀਤਾ ਗਿਆ ਤਾਂ ਉਹਨਾਂ ਦੇ ਸਥਾਈ ਨਿਵਾਸ ਅਰਜ਼ੀ ਦੋਵੇਂ ਹੀ ਤੇਜ਼ੀ ਦੇ ਨਾਲ ਪ੍ਰਤੀਕਿਰਿਆ ਦਾ ਲਾਭ ਲੈਣ ਲਈ ਇਜਾਜ਼ਤ ਦਿੰਦਾ ਹੈ। ਉੱਥੇ Manitoba N P P N P ਨੇ ਅੱਠ ਨਵੰਬਰ ਨੂੰ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਤਿੰਨ ਡਰਾ ਕੱਢੇ, ਜਿਸ ਵਿੱਚ ਕੁੱਲ ਦੋ ਸੌ ਚੁਹੱਤਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਪਹਿਲੇ ਡਰਾ manitoba ਦੇ ਕਿੱਤੇ ਵਿਸ਼ੇਸ਼ ਚੋਣ ਅਧੀਨ ਹੁਨਰਮੰਦ ਕਾਮਿਆਂ ਦੇ ਲਈ ਸੀ। ਡਰਾ ਵਿੱਚ ਵਿਚਾਰਿਆ ਗਿਆ ਕਿੱਤਾ ਨੈਸ਼ਨਲ ਆਕੂਪੇਸ਼ਨ ਵਰਗੀਕਰਨ ਐਨ ਓ ਸੀ ਦੋ ਹਜ਼ਾਰ ਇੱਕੀ ਯੂਨਿਟ ਗਰੁੱਪ ਛੇ ਹਜ਼ਾਰ ਤੀਹ ਤੇ restaurant and food service manager ਸੀ ਤੇ ਲਾਗੂ ਕਰਨ ਲਈ ਸਲਾਹ ਦੇ ਇਕਤਾਲੀ ਪੱਤਰ ਜਾਰੀ ਕੀਤੇ ਗਏ ਸਨ, ਜਿਸ ਵਿੱਚ ਸਭ ਤੋਂ ਘੱਟ ਕੱਟ ਆਫ ਸਕੋਰ ਛੇ ਸੌ ਬਹੱਤਰ ਦਾ ਸੀ। ਦੂਜਾ ਡਰਾ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਦੇ ਤਹਿਤ ਆਯੋਜਿਤ ਕੀਤਾ ਗਿਆ, ਜਿਸ ਵਿੱਚ ਅਪਲਾਈ ਕਰਨ ਲਈ ਇੱਕ ਸੌ ਅਠਾਸੀ ਪੱਤਰ ਜਾਰੀ ਕੀਤੇ ਗਏ ਸਨ। ਸਕਿਲਡ ਵਰਕਰ ਓਵਰਸੀਜ਼ ਸਟਰੀਮ ਲਈ M P N P ਨੇ ਉਹਨਾਂ ਉਮੀਦਵਾਰਾਂ ਨੂੰ ਅਪਲਾਈ ਕਰਨ ਦੀ ਸਲਾਹ ਦੇ ਪੰਤਾਲੀ ਪੱਤਰ ਜਾਰੀ ਕੀਤੇ, ਜਿਨ੍ਹਾਂ ਦੀ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ ਸੱਦਾ ਗਿਆ ਸੀ। ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ ਸੱਤ ਸੌ ਤਿੰਨ ਦੇ ਸਕੋਰ ਦੀ ਜ਼ਰੂਰਤ ਹੁੰਦੀ ਹੈ। ਪੀਐਨਪੀ ਪ੍ਰੋਗਰਾਮ ਬਾਰੇ, ਪੀਐਨਪੀ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਹੁੰਦੇ ਨੇ ਜੋ ਪ੍ਰੋਵਿੰਸ਼ੀਅਲ ਲੇਬਰ ਬਾਜ਼ਾਰਾਂ ਦੇ ਅੰਦਰ ਮੰਗ ਵਿੱਚ ਅਹੁਦਿਆਂ ਨੂੰ ਭਰਨ ਲਈ ਉਹਨਾਂ ਦੇ ਹੁਨਰ ਤੇ ਅਨੁਭਵ ਦੇ ਆਧਾਰ ਤੇ ਵਿਅਕਤੀਆਂ ਨੂੰ ਚੁਣਿਆ ਜਾਂਦਾ ਹੈ। ਪੀਐਨਪੀ ਦੀ ਸ਼ੁਰੂਆਤ ਉੱਨੀ ਸੌ ਅਠਾਨਵੇਂ ਦੇ ਵਿੱਚ ਕੈਨੇਡਾ ਭਰ ਵਿੱਚ ਇਮੀਗ੍ਰੇਸ਼ਨ ਦੇ ਲਾਭਾਂ ਨੂੰ ਫੈਲਾਉਣ ਲਈ ਕੀਤੀ ਗਈ ਸੀ। ਇਹ ਕੈਨੇਡੀਅਨ ਪ੍ਰਾਂਤਾਂ ਪ੍ਰਦੇਸ਼ਾਂ ਨੂੰ ਉਹਨਾਂ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ ਜੋ ਕੈਨੇਡਾ ਵਿੱਚ ਪ੍ਰਵਾਸ ਕਰਨਾ ਚਾਹੁੰਦੇ ਨੇ, ਜੋ ਕਿਸੇ ਖਾਸ ਸੂਬੇ ਵਿੱਚ ਸੈਟਲ ਹੋਣ ਦੀ ਦਿਲਚਸਪੀ ਰੱਖਦੇ ਨੇ। ਤੇ ਅੱਜ ਇੱਥੇ ਨੱਬੇ ਤੋਂ ਵੱਧ ਸੂਬੇ ਇਮੀਗ੍ਰੇਸ਼ਨ ਸਟਰੀਮ ਜੋ ਵਿਦੇਸ਼ੀ ਨਾਗਰਿਕਾਂ ਨੂੰ ਰਸਤੇ ਦੇ ਮੌਕੇ ਪ੍ਰਦਾਨ ਕਰਦੀ ਹੈ ਤੇ ਉਹਨਾਂ ਦੇ ਹੁਨਰ ਤੇ ਲੋੜਾਂ ਦੇ ਅਨੁਕੂਲ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹਰ ਖਬਰਾਂ ਵੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।